ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਕਿ ਜਿਹੜਾ ਏਜੰਸੀਆਂ ਦਾ ਬੰਦਾ ਹੋਣਾ ਜਾਂ ਆਰਐਸਐਸ ਦਾ, ਸਾਡੇ ਕਿੰਨੇ ਲੋਕਾਂ ਕੋਲੇ ਜਿਹੜੀ ਇਹ ਮੋਹਰ ਹੈ ਆਰਐਸਐਸ ਦੀ ਤੇ ਏਜੰਸੀਆਂ ਦੀ, ਇਹ ਮੋਹਰ ਅਸੀਂ ਗੀਜੇ ਦੇ ਵਿੱਚ ਪਾ ਕੇ ਹੀ ਘੁੰਮਦੇ ਹਾਂ ਔਰ ਕਿੰਨੇ ਲੱਖਾਂ ਲੋਕਾਂ ਦੇ ਸਾਡੇ ਇਹ ਜੀਬੇ ਗੀਜੇ ਦੇ ਵਿੱਚ ਜਾਂ ਜੇਬ ਦੇ ਵਿੱਚ ਮੋਹਰ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਗੱਲਬਾਤ ਕਰਾਂਗੇ ਦੋਸਤੋ ਕਿ ਏਜੰਸੀਆਂ ਅਤੇ ਜਿਹੜੇ ਇਹ ਆਰਐਸਐਸ ਵਾਲੇ ਨੇ, ਕੀ ਇਹਨਾਂ ਨੂੰ ਸਿਰਫ ਸਿੱਖ ਹੀ ਖਰੀਦਣ ਦੀ ਲੋੜ ਹੈ? ਕਦੇ ਮੁਸਲਮਾਨ ਦੀ ਜਾਂ ਕਿਸੇ ਹੋਰ ਕੋਈ ਕਿਸੇ ਕੌਮ ਬਾਰੇ ਜਾਂ ਕਿਸੇ ਕੌਮ ਨੇ ਅੱਜ ਤੱਕ ਇਹ ਕਿਹਾ ਹੋਵੇ ਜਾਂ ਕਿਸੇ ਨੂੰ ਇਹਨਾਂ ਨੇ ਖਰੀਦਿਆ ਹੋਵੇ? ਈਸਾਈ, ਮੁਸਲਮਾਨ, ਸਿੱਖ ਤੇ ਹਿੰਦੂ, ਚਾਰ ਪੰਜ ਆਪਾਂ ਕਮਿਊਨਿਟੀਜ਼ ਹੈਗੀਆਂ ਨੇ, ਤੇ ਕੀ ਇਹ ਸਾਨੂੰ ਹੀ ਖਰੀਦਦੇ ਨੇ, ਹੋਰ ਕਿਸੇ ਨੂੰ ਖਰੀਦਣ ਨਹੀਂ ਜਾਂਦੇ ਹੈਗੇ? ਇਹਦੇ ਬਾਰੇ ਗੱਲਬਾਤ ਕਰਾਂਗੇ ਦੋਸਤੋ। ਤੇ ਗੱਲਬਾਤ ਕਰਾਂਗੇ ਜਿਹੜੇ ਲੋਕ ਇਹ ਥਿਉਰੀ ਬਣਾ ਕੇ ਕੈਮਰੇ ਤੇ ਬਹਿੰਦੇ ਨੇ ਕਿ ਜਿਹੜੇ ਜਿਵੇਂ ਭਾਈ ਬੇਅੰਤ ਸਿੰਘ ਹੋ ਗਏ, ਭਾਈ ਸਤਵੰਤ ਸਿੰਘ ਹੋ ਗਏ, ਜਿੰਨੇ ਵੀ ਜਿਵੇਂ ਭਾਈ ਰਛਪਾਲ ਸਿੰਘ ਛੰਦੜਾਂ, ਜਿਨ੍ਹਾਂ ਪਰਿਵਾਰਾਂ ਦੇ ਬੱਚੇ ਇਲੈਕਸ਼ਨ ਦੇ ਵਿੱਚ ਨੇਗੇ, ਉਹਨਾਂ ਬਾਰੇ ਇਹ ਤਰਕ ਦੇਣਾ ਕਿ ਉਹਨਾਂ ਨੇ ਕੁਰਬਾਨੀ ਕੌਮ ਦੀ ਖਾਤਰ ਦਿੱਤੀ ਸੀਗੀ ਤੇ ਉਹਨਾਂ ਨੇ ਕੁਰਬਾਨੀ ਆਪਣੇ ਪਰਿਵਾਰਾਂ ਦੀ ਖਾਤਰ ਜਾਂ ਆਪਣੇ ਬੱਚਿਆਂ ਦੀ ਖਾਤਰ ਨਹੀਂ ਦਿੱਤੀ ਸੀ। ਇਹ ਜਿਹੜਾ ਸਵਾਲ ਉਠਾਉਣਾ, ਇਹ ਕਿਹੜੇ ਲੋਕ ਨੇ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਉਠਾਉਂਦੇ ਨੇ ਤੇ ਇਹਦਾ ਕੀ ਜਵਾਬ ਹੈ? ਆਓ ਆਪਾਂ ਇਹਦੇ ਤੇ ਵਿਚਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਭ ਤੋਂ ਪਹਿਲਾਂ ਮੈਂ ਇਹ ਗੱਲ ਕਰੂੰਗਾ ਕਿ ਜਿਹੜੇ ਲੋਕ ਇਹ ਸਵਾਲ ਉਠਾਉਂਦੇ ਨੇ ਕਿ ਭਾਈ ਬੇਅੰਤ ਸਿੰਘ ਜਾਂ ਭਾਈ ਰਛਪਾਲ ਸਿੰਘ ਛੰਦੜਾਂ, ਜਿੰਨੇ ਵੀ ਮਤਲਬ ਇਹ ਸਿੰਘਾਂ ਦੇ ਬੱਚੇ ਕਿਸੇ ਇਲੈਕਸ਼ਨ ਦੇ ਵਿੱਚ ਆ ਜਾਂਦੇ ਨੇ ਜਾਂ ਕਿਸੇ ਹੋਰ ਆਪਾਂ ਕਹਿ ਸਕਦੇ ਹਾਂ ਕਿ ਪਿੰਡ ਦੇ ਵਿੱਚ ਆਉਂਦੇ ਨੇ, ਤਾਂ ਉੱਥੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਉਹ ਖੁੱਲ੍ਹ ਕੇ ਫਿਰ ਸਾਹਮਣੇ ਆ ਜਾਂਦੇ ਨੇ ਕਿ ਜਿਹੜੀ ਇਹਨਾਂ ਸਿੰਘਾਂ ਨੇ ਸ਼ਹਾਦਤ ਦਿੱਤੀ ਸੀ ਜਾਂ ਕੁਰਬਾਨੀ ਕੀਤੀ ਸੀ, ਉਹਨਾਂ ਨੇ ਆਪਣੇ ਪਰਿਵਾਰਾਂ ਲਈ ਕਦੇ ਨਹੀਂ ਕੀਤੀ ਸੀ। ਚਲੋ ਦੋਸਤੋ, ਅਸੀਂ ਮੰਨ ਲੈਂਦੇ ਹਾਂ ਕਿ ਉਹਨਾਂ ਨੇ ਇਹ ਮੁੱਖ ਰੱਖ ਕੇ ਕੁਰਬਾਨੀ ਨਹੀਂ ਕੀਤੀ ਕਿ ਸਾਡੇ ਬੱਚਿਆਂ ਨੂੰ ਲੋਕ ਐਮਪੀ ਬਣਾਉਣ ਜਾਂ ਸਾਡੇ ਬੱਚਿਆਂ ਨੂੰ ਕੋਈ ਮੰਤਰੀ ਬਣਾਉਣ ਜਾਂ ਐਮਐਲਏ ਬਣਾਉਣ। ਰਾਈਟ ਹੈ ਗੱਲ ਇਹ ਨਹੀਂ, ਉਹਨਾਂ ਨੇ ਇਹ ਗੱਲ ਨੂੰ ਮੰਨ ਕੇ ਕੁਰਬਾਨੀ ਦਿੱਤੀ ਸੀ। ਉਹਨਾਂ ਨੇ ਇੱਕੋ ਹੀ ਗੱਲ ਦਿਮਾਗ ਦੇ ਵਿੱਚ ਸੋਚ ਕੇ ਸ਼ਹਾਦਤਾਂ ਦਿੱਤੀਆਂ ਕਿ ਅਸੀਂ ਸਾਡੀ ਅੱਜ ਲੋੜ ਹੈ ਕਿ ਆਹ ਅਸੀਂ ਕੰਮ ਕਰੀਏ ਤੇ ਜੇਕਰ ਇਹਦੇ ਲਈ ਸਾਨੂੰ ਆਪਾ ਵੀ ਵਾਰਨਾ ਪੈ ਗਿਆ ਤਾਂ ਅਸੀਂ ਵਾਰ ਦੇਵਾਂਗੇ, ਸਾਡੇ ਬੱਚੇ ਜਾਂ ਮਤਲਬ ਸਾਡਾ ਪਰਿਵਾਰ, ਉਹਨਾਂ ਦਾ ਜਿਹੜਾ ਉਹ ਵਾਹਿਗੁਰੂ ਪ੍ਰਮਾਤਮਾ ਰਖਵਾਲਾ ਹੈਗਾ, ਜਾਂ ਇਹ ਗੱਲ ਆਉਂਦੀ ਸੀ ਕਿ ਉਹਨਾਂ ਦਾ ਪੰਥ ਰਖਵਾਲਾ ਹੈਗਾ। ਸੋ ਦੋਸਤੋ, ਆਪਾਂ ਮੰਨ ਲੈਂਦੇ ਹਾਂ ਕਿ ਉਹਨਾਂ ਨੇ ਇਹ ਗੱਲ ਸੋਚ ਕੇ ਕੁਰਬਾਨੀ ਨਹੀਂ ਦਿੱਤੀ ਸੀ ਕਿ ਅਸੀਂ ਸਾਡੇ ਬੱਚਿਆਂ ਨੂੰ ਕੱਲ੍ਹ ਨੂੰ ਐਮਪੀ ਬਣਾਉਣਾ ਹੈਗਾ। ਪਰ ਵੀਰ ਮੇਰਿਓ, ਪਹਿਲਾਂ ਤਾਂ ਮੈਂ ਸਿਰਫ ਉਹਨਾਂ ਲੋਕਾਂ ਨੂੰ ਸਵਾਲ ਕਰਦਾਂਗਾ ਕਿ ਤੁਸੀਂ ਕੁਰਬਾਨੀ ਕਰਕੇ ਦੇਖੋ ਨਾ, ਫਿਰ ਤੁਸੀਂ ਦਿਓ ਸ਼ਹਾਦਤ ਤੇ ਨਾਲ ਇਹ ਕਹਿ ਦਿਓ ਕਿ ਮੈਂ ਸ਼ਹਾਦਤ ਦੇ ਰਿਹਾ ਤੇ ਮੇਰੇ ਬੇਟੇ ਨੂੰ ਤੁਸੀਂ ਐਮਪੀ ਬਣਾ ਦਿਓ। ਦੇ ਕੇ ਦੇਖੋ ਸ਼ਹਾਦਤ, ਪਤਾ ਲੱਗੂਗਾ। ਔਰ ਸਾਰੇ ਪਰਿਵਾਰ ਨੂੰ ਬਲਦੀ ਦੇ ਮੂੰਹ ਦੇ ਵਿੱਚ ਸੁੱਟ ਕੇ ਦੇਖੋ, ਫਿਰ ਪਤਾ ਲੱਗੂਗਾ ਇਸ ਸਵਾਲ ਦਾ ਜਵਾਬ ਕਿੱਥੋਂ ਆਉਂਦਾ। ਦੋਸਤੋ, ਜੇਕਰ ਆਪਾਂ ਇਹ ਗੱਲ ਨੂੰ ਮੰਨ ਲਈਏ ਕਿ ਉਹਨਾਂ ਨੇ ਕੁਰਬਾਨੀ ਜੋ ਕੌਮ ਦਾ ਉਸ ਸਮੇਂ ਦਾ ਉਹਨਾਂ ਨੂੰ ਸਹੀ ਲੱਗਿਆ ਉਹਦੇ ਮੁਤਾਬਕ ਉਹਨਾਂ ਨੇ ਕੁਰਬਾਨੀ ਦਿੱਤੀ, ਜਿਹਦੇ 'ਚ ਭਾਈ ਬੇਅੰਤ ਸਿੰਘ ਆ ਜਾਂਦੇ ਨੇ। ਇੰਦਰਾ ਗਾਂਧੀ ਨੂੰ ਸੋਧਾ ਲਾ ਕੇ ਆਪਾਂ ਨੂੰ ਪਤਾ ਸਿੱਖ ਕੌਮ ਦਾ ਬਦਲਾ, ਅਕਾਲ ਤਖਤ ਸਾਹਿਬ ਦਾ ਬਦਲਾ ਉਹਨਾਂ ਨੇ ਲਿਆ। ਤੇ ਰਛਪਾਲ ਸਿੰਘ ਛੰਦੜਾਂ ਵਰਗੇ ਅਨੇਕਾਂ ਸਿੰਘ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ, ਆਪਣਾ ਰੋਮ ਰੋਮ ਕਟਵਾ ਲਿਆ, ਸੀ ਨਹੀਂ ਕਹੀ, ਪਰਿਵਾਰਾਂ ਦੀ ਕੋਈ ਚਿੰਤਾ ਨਹੀਂ ਸੀ। ਲੇਕਿਨ ਦੋਸਤੋ, ਅਸੀਂ ਜਿਹੜੀ ਕੌਮ ਦੇ ਅਸੀਂ ਕੋਈ ਮਾੜੇ ਮੋਟੇ ਕਾਨ ਅੰਗ ਹੈਗੇ ਆ, ਕਿ ਸਾਡਾ ਕੌਮ ਦਾ ਕੋਈ ਭਰੋਸਾ ਨਹੀਂ, ਆਪਣੇ ਕੋਈ ਹੱਕ ਨਹੀਂ ਬਣਦਾ, ਕਿ ਸਾਡੀ ਕੌਮ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ, ਕਿ ਕੁਰਬਾਨੀ ਦੇਣਾ ਸਿਰਫ ਭਾਈ ਬੇਅੰਤ ਸਿੰਘ, ਭਾਈ ਰਛਪਾਲ ਸਿੰਘ ਛੰਦੜਾਂ ਸਮੇਤ ਅਨੇਕਾਂ ਸਿੰਘਾਂ ਦਾ ਉਹਨਾਂ ਨੂੰ ਕੋਈ ਇਹ ਬੰਨ੍ਹ ਕੇ ਦਿੱਤਾ, ਲਿਖ ਕੇ ਦਿੱਤਾ ਸੀਗਾ ਕਿ ਉਹ ਕੁਰਬਾਨੀ ਕਰਨਗੇ? ਮੇਰਾ ਕਹਿਣ ਤੋਂ ਭਾਵ ਦੋਸਤੋ, ਜੇਕਰ ਉਹਨਾਂ ਨੇ ਕੁਰਬਾਨੀ ਦਿੱਤੀ ਆ ਤਾਂ ਸਾਡਾ ਕੌਮ ਦਾ ਉਹਨਾਂ ਦੇ ਪਿੱਛੋਂ ਹੱਕ ਬਣਦਾ ਕਿ ਉਹਨਾਂ ਦੇ ਬੱਚਿਆਂ ਦਾ ਖਿਆਲ ਰੱਖੀਏ। ਜਿੱਥੇ ਕਿਤੇ ਹੁਣ ਤੀਹ ਤੀਹ ਸਾਲ ਹੋ ਗਏ, ਉੱਥੇ ਦੇ ਤਾਂ ਆਪਾਂ ਨੇ ਉਹਨਾਂ ਨੂੰ ਐਮਪੀ ਬਣਾਇਆ ਨਹੀਂ, ਉੱਥੇ ਤਾਂ ਆਪਾਂ ਨੇ ਮੰਤਰੀ ਬਣਾਇਆ ਨਹੀਂ। ਇਹ ਕੋਈ ਮੌਕਾ ਹੁੰਦਾ, ਅਗਰ ਅੱਜ ਮੌਕਾ ਆਇਆ, ਅਗਰ ਲਹਿਰ ਚੱਲੀ ਹੈ, ਤਾਂ ਉਸ ਲਹਿਰ ਦੇ ਵਿੱਚ ਅਗਰ ਕੋਈ ਬੱਚਾ ਉਹਨਾਂ ਦਾ ਇਲੈਕਸ਼ਨ ਲੜ ਰਿਹਾਗਾ ਤਾਂ ਸਾਡਾ ਕੌਮ ਦਾ ਇਹ ਫਰਜ਼ ਬਣਦਾ ਹੈਗਾ ਕਿ ਅਸੀਂ ਉਹਨਾਂ ਦੀ ਜਿਹੜੀ ਲੜਾਈ ਆ ਜਾਂ ਉਹਨਾਂ ਦੇ ਸਿਰ ਦੇ ਉੱਪਰ ਹੱਥ ਹੈ ਜਿਹੜਾ ਕੌਮ ਦਾ, ਉਹ ਰੱਖਣਾ ਸਾਡਾ ਫਰਜ਼ ਬਣਦਾ ਹੈ। ਜੇਕਰ ਉਹ ਸਾਡੀ ਖਾਤਰ ਗੋਲੀਆਂ ਖਾ ਗਏ, ਫਾਂਸੀਆਂ ਦੇ ਤਖਤਾਂ ਤੇ ਚੜ੍ਹ ਗਏ, ਰੱਸੇ ਨਾਲ ਝੂਲ ਗਏ ਫਾਂਸੀ ਦੇ ਨਾਲ, ਫਿਰ ਦੋਸਤੋ ਸਾਡਾ ਵੀ ਤਾਂ ਫਰਜ਼ ਬਣਦਾ ਨਾ ਕਿ ਅਸੀਂ ਇੱਕ ਉਂਗਲੀ ਨਾਲ ਬਟਨ ਨਹੀਂ ਦਬਾ ਸਕਦੇ? ਕੀ ਅਸੀਂ ਉਹਨਾਂ ਦੀ ਖਾਤਰ ਚਾਰ ਲਫ਼ਜ਼ ਨਹੀਂ ਬੋਲ ਸਕਦੇ? ਕੀ ਅਸੀਂ ਨੈਰੇਟਿਵ ਸਿਰਜਣ ਦੇ ਵਿੱਚ ਸਾਨੂੰ ਡਰ ਲੱਗਦਾ ਹੈ? ਸਾਨੂੰ ਇਹ ਲੱਗਦਾ ਹੈਗਾ ਕਿ ਜੇ ਮੈਂ ਬੋਲਿਆ ਤਾਂ ਮੈਨੂੰ ਕੋਈ ਗ੍ਰਿਫਤਾਰ ਨਾ ਕਰ ਲੇ, ਮੈਨੂੰ ਕੋਈ ਏਜੰਸੀ ਟਾਰਗੇਟ ਨਾ ਕਰ ਦੇ। ਆਪਾਂ ਸਿਰਫ ਇਸ ਗੱਲ ਤੋਂ ਡਰ ਕੇ ਘਰੇ ਬਹਿ ਜਾਂਦੇ ਹਾਂ ਪੂੰਛ ਚੱਡਿਆਂ ਦੇ ਵਿੱਚ ਲੈ ਕੇ ਕਿ ਅਸੀਂ ਕਿਤੇ ਕਿਸੇ ਗੱਲ ਦੇ ਵਿੱਚ ਉਲਝ ਨਾ ਜਾਈਏ। ਇਸ ਕਰਕੇ ਵੀਰ ਮੇਰਿਓ, ਆਪਣੇ ਫਿਰ ਆਪਣੇ ਗਿਰੇਵਾਨ ਦੇ ਵਿੱਚ ਝਾਕੋ ਇੱਥੋਂ ਦੇਖ ਕੇ ਕਿ ਜੇਕਰ ਮੈਨੂੰ ਬੋਲਣ ਤੋਂ ਡਰ ਲੱਗਦਾ ਹੈ, ਮੈਨੂੰ ਵੋਟ ਪਾਉਣ ਤੋਂ ਡਰ ਲੱਗਦਾ ਹੈ, ਮੈਨੂੰ ਉਹਦੀ ਇਲੈਕਸ਼ਨ ਦੇ ਵਿੱਚ ਤੁਰਨ ਤੋਂ ਡਰ ਲੱਗਦਾ ਹੈ, ਫਿਰ ਉਹ ਬੇਅੰਤ ਸਿੰਘ ਹੋਣੀਂ ਕਿਹੜੀ ਮਿੱਟੀ ਦੇ ਬਣੇ ਹੋਏ ਸੀ ਜੀ? ਉਹਨਾਂ ਨੂੰ ਕਿਹੜੀ ਕਿਸੇ ਨੇ ਤਨਖਾਹ ਦੇਣੀ ਸੀ ਜੀ? ਉਹਨਾਂ ਦਾ ਕਿਹੜਾ ਕੋਈ ਵੱਖਰਾ ਹੀ ਵਿਸ਼ੇਸ਼ ਸਪੈਸ਼ਲ ਹੀ ਕੋਈ ਹੱਕ ਸੀਗਾ ਕਿ ਉਹ ਆਪਣਾ ਆਪਾ ਵਾਰ ਦਿੰਦੇ? ਦੋਸਤੋ, ਹਰ ਇੱਕ ਦਾ ਆਪੋ ਆਪਣੀ ਜ਼ਿੰਮੇਵਾਰੀ ਹੁੰਦੀ ਹੈ। ਪਰ ਇਹ ਲੋਕ ਜਿਹੜੇ, ਮੈਂ ਦੂਸਰੀ ਗੱਲ ਤੇ ਆ ਜਾਵਾਂ ਕਿ ਇੱਕ ਸਾਡੇ ਇਹ ਟ੍ਰੈਂਡ ਇਕੱਲੇ ਸਿੱਖਾਂ ਦੇ ਵਿੱਚ ਹੀ ਹੈ, ਜਿਹੜਾ ਵੀ ਕੋਈ ਬੰਦਾ ਮੂਹਰੇ ਹੋ ਕੇ ਕੰਮ ਕਰਨ ਲੱਗਦਾ ਉਹਦੀ ਖਾਤਰ ਗੀਜੇ ਦੇ ਵਿੱਚੋਂ ਮੋਹਰ ਕੱਢਦੇ ਆ ਤੇ ਨਾਲ ਦੀ ਨਾਲ ਠੱਪਾ, ਏਜੰਸੀਆਂ ਦਾ ਬੰਦਾ, ਆਰਐਸਐਸ ਦਾ ਬੰਦਾ, ਫਲਾਨੇ ਐਸ ਦਾ ਬੰਦਾ। ਇਹ ਜਦੀ ਮੋਹਰ ਠੋਕ ਕੇ ਤੇ ਅਗਲੇ ਨੂੰ ਸੋਸ਼ਲ ਮੀਡੀਆ ਤੇ ਪਾ ਦਿੰਦੇ ਆ, ਚਲੋ ਤੇਰੀ ਚੜ੍ਹ ਜਾ ਸੂਲੀ ਬੱਚਾ, ਰਾਮ ਭਲੀ ਕਰੂਗਾ। ਇੱਕ ਵਾਰ ਵੀ ਨਹੀਂ ਇਹ ਗੱਲ ਸੋਚਦੇ ਕਿ ਜਿਸ ਦੀ ਖਾਤਰ ਅਸੀਂ ਏਜੰਸੀਆਂ ਜਾਂ ਆਰਐਸਐਸ ਦਾ ਨਾਮ ਲੈ ਕੇ ਉਹਨਾਂ ਤੇ ਮੋਹਰ ਲਾਉਣੇ ਆ, ਕਿ ਉਹਨਾਂ ਦੀ ਕਿੰਨੀ ਕੁ ਕੁਰਬਾਨੀ ਆ, ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ। ਦੋਸਤੋ, ਸੋਚ ਕੇ ਦੇਖੋ। ਲੇਕਿਨ ਜਦੋਂ ਅਗਲੇ ਦਾ ਮੌਕਾ ਆਇਆ, ਕੱਢੀ ਗੀਜੇ ਚੋਂ ਮੋਹਰ। ਇਹ ਮੋਹਰ ਕੱਲੀ ਸਾਡੇ ਸਿੱਖ ਕੌਮ ਦੇ ਲੋਕਾਂ ਕੋਲੇ ਮੈਂ ਤਾਂ ਕਹੂੰਗਾ ਹੈਗੀ ਆ। ਨਾ ਹਿੰਦੂ, ਨਾ ਮੁਸਲਮਾਨ, ਸਿੱਖ, ਈਸਾਈ, ਇਹਨਾਂ ਦੇ ਵਿੱਚੋਂ ਨਾ ਕੋਈ ਈਸਾਈ ਮੈਂ ਅੱਜ ਤੱਕ ਦੇਖਿਆ ਇਹ ਗੱਲ ਕਹਿੰਦਾ ਕਿ ਸਾਡਾ ਈਸਾਈ ਫਲਾਨਾ ਏਜੰਸੀਆਂ ਨੇ ਖਰੀਦ ਲਿਆ। ਨਾ ਮੈਂ ਕਦੇ ਕੋਈ ਮੁਸਲਮਾਨ ਕਹਿੰਦਾ ਸੁਣਿਆ ਕਿ ਸਾਡਾ ਫਲਾਨਾ ਆਗੂ ਏਜੰਸੀਆਂ ਨੇ ਖਰੀਦ ਲਿਆ। ਸਿਰਫ ਅਸੀਂ ਕਹਿੰਦੇ ਆ ਮੋਹਰ। ਮੈਂ ਇਹ ਕਹਿ ਸਕਦਾ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸਾਡੇ ਲੋਕਾਂ ਦੇ ਕੋਲੇ ਮੋਹਰ ਜਿਹੜੀ ਗੀਝੇ 'ਚ ਪਾਈ ਹੋਈ ਆ, ਉਹ ਅਸੀਂ ਪੂਰੀ ਗੱਲ ਵੀ ਨਹੀਂ ਸੁਣਦੇ। ਜੇ ਦਸ ਮਿੰਟਾਂ ਦੀ ਕੋਈ ਗੱਲਬਾਤ ਕਰ ਰਿਹਾਗਾ, ਪਹਿਲੇ ਮਿੰਟ ਦੇ ਵਿੱਚ ਹੀ ਕੱਢ ਕੇ ਮੋਹਰ ਠੋਕ ਦੇਣੀ ਆ, ਜਦੀ ਕਮੈਂਟ ਕਰ ਦੇਣਾ, ਇਹ ਏਜੰਸੀਆਂ ਦਾ ਬੰਦਾ ਜੀ, ਇਹ ਖਰੀਦਿਆ ਹੋਇਆ ਬੰਦਾ ਜੀ। ਭਰਾਵੋ, ਰਾਜਨੀਤੀ ਦੇ ਵਿੱਚ ਆਇਆਂ ਨੂੰ ਤੁਸੀਂ ਸੋਚ ਕੇ ਦੇਖੋ, ਉੱਨੀ ਸੌ ਛਿਆਸੀ ਸਤਾਸੀ ਤੋਂ ਇਸ ਕੰਮ ਦੇ ਵਿੱਚ ਆਂਗੇ, ਕਿੰਨੇ ਸਾਲ ਹੋ ਗਏ ਹਿਸਾਬ ਤੁਸੀਂ ਲਾ ਲਿਓ।
ਚਾਰ ਪੰਜ ਦਹਾਕਿਆਂ ਤੋਂ ਸਾਨੂੰ ਦੋਸਤੋ ਕੋਈ ਮਿਲਿਆ ਨਹੀਂ ਅੱਜ ਤੱਕ ਇਸ ਤਰ੍ਹਾਂ ਦਾ ਕਿ ਜਿਹੜਾ ਖਰੀਦਣ ਆਇਆ ਹੋਵੇ ਸਾਨੂੰ ਕਿ ਲਓ ਜੀ ਆ ਤੁਹਾਨੂੰ ਅਸੀਂ ਦਿੰਨੇ ਆ ਕਰੋੜਾਂ ਰੁਪਇਆ ਜਾਂ ਫਲਾਨੀ ਚੀਜ਼ ਤੇ ਤੁਸੀਂ ਐਦਾਂ ਸਾਡੇ ਮੁਤਾਬਕ ਕੰਮ ਕਰਿਓ। ਨਾ ਸਾਡੇ ਕੋਈ ਮਿੱਤਰ ਦੋਸਤ ਨੂੰ, ਨਾ ਕਿਸੇ ਸ਼ਹੀਦ ਦੇ ਪਰਿਵਾਰ ਨੂੰ, ਮੈਂ ਤਾਂ ਅੱਜ ਤੱਕ ਕਦੇ ਕੋਈ ਦੇਖਿਆ ਨਹੀਂ ਕਿ ਸਿੱਧਾ ਖਰੀਦਦਾਰ ਪਾਰਟੀ ਆਈ ਬੈਠੀ ਹੈ ਤੇ ਮੋਹਰ ਲਾਉਣੀ ਬਾਕੀ ਹੈ। ਉਹਨਾਂ ਨੇ ਤਾਂ ਦੋਸਤੋ ਉਹਨਾਂ ਕੋਲ ਤਾਂ ਮੋਹਰਾਂ ਹੋਣਗੀਆਂ ਮੇਰੇ ਖਿਆਲ ਦੇ ਵਿੱਚ ਆਰ ਐਸ ਐਸ ਕੋਲ ਇੱਕ ਨਾਗਪੁਰ ਹੋਊ, ਇੱਕ ਪੰਜਾਬ ਚੋਂ, ਇੱਕ ਦਿੱਲੀ ਹੋਊ, ਤਿੰਨ ਚਾਰ ਹੋਣਗੀਆਂ। ਤੇ ਇਸੇ ਤਰ੍ਹਾਂ ਏਜੰਸੀਆਂ ਕੋਲੇ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਹੋਣਗੀਆਂ। ਪਰ ਸਾਡੇ ਤਾਂ ਘੱਟੋ ਘੱਟ ਪੰਜਾਹ ਲੱਖ ਬੰਦਾ ਗੀਜੇ ਦੇ ਵਿੱਚ ਹੀ ਮੋਹਰ ਪਾਈ ਫਿਰਦਾ, ਠਾਹ ਠੋਕ ਦਿੰਦੇ ਆ। ਯਾਰ ਥੋੜ੍ਹੀ ਵੀਰ ਮੇਰੇ ਸੰਗ ਕਰ ਲਿਆ ਕਰੋ, ਮਾੜੀ ਜਿਹੀ ਸ਼ਰਮ ਕਰ ਲਿਆ ਕਰੋ, ਕਿਸੇ ਬੰਦੇ ਦਾ ਬਿਨਾਂ ਮਤਲਬ ਤੋਂ ਕਰੈਕਟਰ ਨਾ ਖਰਾਬ ਕਰਿਆ ਕਰੋ। ਇਹ ਦੋਸਤੋ ਗੱਲਬਾਤ ਜਿਹੜੀ ਮੈਂ ਕਹਿ ਰਿਹਾਗਾ, ਇਹ ਅਨੇਕਾਂ ਲੋਕ ਇਸ ਤਰ੍ਹਾਂ ਦੇ ਅੱਜ ਕੱਲ੍ਹ ਤੁਸੀਂ ਦੇਖ ਸਕਦੇ ਹੋ, ਲੋਕਾਂ ਦੇ ਕਮੈਂਟ ਪੜ੍ਹ ਸਕਦੇ ਹੋ, ਜਿਹੜੇ ਚੱਕ ਕੇ ਬਿਨਾਂ ਮਤਲਬ ਤੋਂ ਇਹ ਵੀ ਨਹੀਂ ਦੇਖਦੇ ਕਿ ਮੂਹਰੇ ਬੰਦੇ ਕਿਹੜੇ ਦੀ ਖਾਤਰ ਗੱਲ ਕਰ ਰਹੇ ਆ, ਉਹਦਾ ਕਿੱਡਾ ਵੱਡਾ ਯੋਗਦਾਨ ਹੈ, ਉਹਨਾਂ ਦੇ ਪਰਿਵਾਰ ਦਾ ਕਿੱਡਾ ਵੱਡਾ ਯੋਗਦਾਨ ਹੈ, ਬਸ ਚੱਕ ਕੇ ਮੋਹਰ ਲਾ ਦੇ। ਸੋ ਵੀਰੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਵੋਟਾਂ ਦਾ ਸਮਾਂ ਚੱਲਦਾ ਹੈ। ਮੈਂ ਪਹਿਲਾਂ ਵੀ ਜਿਹੜੀ ਗੱਲ ਕਹਿਣਾ ਹੁੰਦਾ ਉਹੋ ਹੀ ਕਹੂੰਗਾ ਕਿ ਸਾਡਾ ਅੱਜ ਹੱਕ ਬਣਦਾ ਹੈ ਕਿ ਅਸੀਂ ਉਹਨਾਂ ਸ਼ਹੀਦਾਂ ਦਾ, ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਦਾ, ਅਸੀਂ ਉਹਨਾਂ ਪ੍ਰਤੀ ਸਾਡੀ ਆਪਣੀ ਜ਼ਿੰਮੇਵਾਰੀ ਜਿੰਨੀ ਬਣਦੀ ਹੈ ਉਹ ਨਿਭਾਈਏ। ਇਹ ਨਾ ਕਰੀਏ ਕਿ ਜੇ ਉਹਨਾਂ ਦੀ ਮਦਦ ਨਹੀਂ ਕਰਨੀ ਤਾਂ ਕਮ ਸੇ ਕਮ ਨੁਕਸਾਨ ਤਾਂ ਨਾ ਕਰੀਏ ਨਾ। ਇਸ ਤਰ੍ਹਾਂ ਦੀਆਂ ਗੱਲਾਂ ਮੈਂ ਤੁਹਾਨੂੰ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਦੋਸਤੋ, ਸਾਡੇ ਇਹ ਮੋਹਰਬਾਨ ਬੰਦੇ ਨੇ ਜਿਹੜੇ ਗਿੱਜੇ 'ਚ ਮੋਹਰ ਰੱਖਦੇ ਨੇ, ਇਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬਾਪੂ ਜੀ ਬਾਬਾ ਜੋਗਿੰਦਰ ਸਿੰਘ ਨੂੰ ਨਹੀਂ ਬਖਸ਼ਿਆ, ਇਹਨਾਂ ਨੇ ਸਤਵੰਤ ਸਿੰਘ ਦੇ ਪਿਤਾ ਜੀ ਭਾਈ ਤਰਲੋਕ ਸਿੰਘ ਉਹਨਾਂ ਨੂੰ ਨਹੀਂ ਬਖਸ਼ਿਆ, ਇਹਨਾਂ ਨੇ ਬਿਮਲ ਕੌਰ ਖਾਲਸਾ ਨੂੰ ਨਹੀਂ ਬਖਸ਼ਿਆ, ਇਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ। ਮੋਹਰ ਲਾਉਣ ਦੀ ਕਾਹਲੀ ਰਹਿੰਦੀ ਆ ਹਰ ਵਕਤ। ਸੋ ਵੀਰੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਜੇਕਰ ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਦੀ ਵੰਗਾਰ ਕਰਦਾ ਹੁੰਦਾ ਵੀਰੋ, ਜੇਕਰ ਅਸੀਂ ਇੱਕ ਸ਼ੇਅਰ ਵੀ ਨਹੀਂ ਕਰ ਸਕਦੇ ਉਹਨਾਂ ਦੇ ਗੱਲ ਹੱਕ ਵਿੱਚ ਕਹੀ ਹੋਈ ਗੱਲ ਨੂੰ, ਅਸੀਂ ਵੀਡੀਓ ਨੂੰ ਸ਼ੇਅਰ ਕਰਨ ਤੋਂ ਵੀ ਡਰਦੇ ਹਾਂ, ਇਹ ਕਹਿ ਕੇ ਨਿਕਲ ਜਾਂਦੇ ਹਾਂ ਸਾਨੂੰ ਤਾਂ ਜੀ ਸ਼ੇਅਰ ਕਰਨਾ ਹੀ ਨਹੀਂ ਆਉਂਦਾ, ਸਾਨੂੰ ਤਾਂ ਜੀ ਚਲਾਉਣਾ ਹੀ ਨਹੀਂ ਆਉਂਦਾ। ਜਦੋਂ ਪੁੱਠੇ ਪਾਸੇ ਨੂੰ ਗੱਲ ਕਰਨੀ ਹੁੰਦੀ ਉਦੋਂ ਚਲਾਉਣਾ ਕਿੱਥੋਂ ਆ ਜਾਂਦਾ। ਸੋ ਇਸ ਕਰਕੇ ਵੀਰੋ ਇਹ ਬੇਨਤੀ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਇੰਨੀ ਕੁ ਆਪਣੀ ਜ਼ਿੰਮੇਵਾਰੀ ਪੁਗਾ ਦਿਓ ਤਾਂ ਕਿ ਤੁਹਾਡੇ ਵੀਰਾਂ ਭਾਈਆਂ ਕੋਲੇ ਇਹ ਗੱਲਬਾਤ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ।